ਜਿਹੜੀ ਠੱਠੀ ਭਾਈ ਤੋਂ ਅ, ਚੀਦਾ ਦੇ ਦਰਮਿਆਨ ਪਿੰਡ ਕੋਠਾ ਗੁਰੂ ਦੇ ਇੱਕ ਨੌਜਵਾਨ ਦੀ ਟਿੱਪਰ ਦੇ ਵੱਲੋਂ ਜਿਹੜੀ ਦਰੜ ਕੇ ਮੌਤ ਅ, ਹੋਈ ਹੈ, ਮੌਕੇ ਤੇ ਮੌਤ ਹੋਈ। ਲਗਭਗ ਡੇਢ ਸੌ ਅ, ਫੁੱਟ ਦੇ ਕਰੀਬ ਇੱਕ ਟਿੱਪਰ ਉਹਨੂੰ ਘੜੀਸ ਕੇ ਲਿਆਇਆ ਹੈ। ਉਸ ਸੰਬੰਧੀ ਇੱਥੇ ਅ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਦਿਲਬਾਗ ਸਿੰਘ ਬਰਾੜ, ਜਿਹੜੇ ਥਾਣਾ ਸਮਾਲਸਰ ਦੇ ਮੁੱਖ ਅਫਸਰ ਨੇ, ਉਹ ਪਹੁੰਚਦੇ ਨੇ, ਗੱਲਬਾਤ ਕਰਦੇ ਨੇ ਪਰਿਵਾਰ ਪਰਿਵਾਰ ਦੇ ਨਾਲ ਤੇ ਉਸ ਤੋਂ ਬਾਅਦ ਅ, ਜਿਹੜੇ ਬਾਘਾ ਪੁਰਾਣਾ ਦੇ DSP ਸਾਹਿਬ ਜਿਹੜੇ ਇੱਥੋਂ ਇੱਥੇ ਪਹੁੰਚਦੇ ਨੇ, ਉਹਨਾਂ ਅ, ਦੇ ਪਹੁੰਚਣ ਤੋਂ ਬਾਅਦ ਪਰਿਵਾਰ ਨੂੰ ਕਿਸ ਤਰ੍ਹਾਂ ਦਾ ਹੌਸਲਾ ਮਿਲਿਆ ਹੈ, ਕੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਅ, ਇੱਥੇ ਯੂਨੀਅਨ ਖੜੀ ਹੈ ਕ੍ਰਾਂਤੀਕਾਰੀ ਕੋਠਾ ਗੁਰੂ ਦੇ, ਇੱਥੇ ਵੱਡੀ ਗਿਣਤੀ 'ਚ ਆਗੂ ਪਹੁੰਚੇ ਹੈ। ਗੱਲਬਾਤ ਕਰਕੇ ਪੁੱਛਦੇ ਹਾਂ ਵੀ ਪੁਲਿਸ ਦੇ ਪਹੁੰਚਣ ਤੋਂ ਬਾਅਦ, DSP ਸਾਹਿਬ ਦੇ ਪਹੁੰਚਣ ਦੇ ਬਾਅਦ ਉਹਨਾਂ ਨੂੰ ਕਿਸ ਤਰ੍ਹਾਂ ਅ, ਦੇ ਜਿਹੜੇ ਉਹਨਾਂ ਦੇ ਜ਼ਖਮਾਂ ਤੇ ਅ, ਜਿਹੜੀ ਮਲਮ ਲਾ ਕੇ ਗਏ ਆ DSP ਸਾਹਿਬ। ਗੱਲਬਾਤ ਕਰਦੇ ਆ। ਬਾਈ ਜੀ, ਅ, ਜਿਹੜਾ ਅਫਸੋਸ ਦੇ ਨਾਲ ਕਹਿ ਰਹੇ ਆ ਕਿ ਬੱਚੇ ਦੀ ਮੌਤ ਹੋ ਗਈ ਹੈ, ਡਿਪਟੀ ਸਾਹਿਬ ਪਹੁੰਚੇ ਹੈ, ਕੀ ਅ, ਉਹਨਾਂ ਨੇ ਧਰਵਾਸਾ ਦਿੱਤਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਦੁੱਖ ਦੀ ਘੜੀ ਦੇ ਵਿੱਚ ਡਿਪਟੀ ਸਾਹਿਬ ਆਏ ਸੀਗੇ। ਉਹਨਾਂ ਨੂੰ ਦਾ ਰਵੀਰਾ ਹੀ ਮਾੜਾ ਸੀਗਾ, ਕਿਹੜਾ ਵੀਰਾ ਠੀਕ ਨਹੀਂ ਸੀ, ਕਿਉਂਕਿ ਪਹਿਲਾਂ ਜੋ ਪੱਤਰਕਾਰ ਹੁੰਦੇ ਆ ਜਾਂ ਕੋਈ ਮੀਡੀਆ ਵਾਲੇ ਹੁੰਦੇ ਆ, ਉਹਨਾਂ ਦਾ ਆਪਦਾ ਕਰਨਾ ਹੁੰਦਾ, ਉਹਨੇ ਖਬਰ ਬਣਾਉਣੀ ਹੁੰਦੀ ਆ, ਲਾਉਣੀ ਹੁੰਦੀ ਆ, ਉਹਨਾਂ ਨੇ ਲੋਕਾਂ ਦੇ ਪੱਖ 'ਚ ਖੜਨਾ ਹੁੰਦਾ। ਕਿਉਂਕਿ ਉਹਦਾ ਕਿਹੜਾ ਵੀਰਾ ਸੀ ਉਹ ਸਹੀ ਨਹੀਂ ਸੀ, ਉਹ ਉਹਨਾਂ ਦੇ ਕਿਹੜੇ ਘਰਾਣੇ ਲੋਕ ਹੈ ਜਾਂ ਟਿੱਪਰ ਕਿੰਨੇ ਚੱਲਦੇ, ਉਹਨਾਂ ਦੇ ਪੱਖ 'ਚ ਹੀ ਬੋਲ ਰਹੇ ਸੀਗੇ।
ਹੂੰ।
ਕਿਉਂਕਿ ਹੁਣ ਸਾਰ ਵੀਰਾ ਕੀ ਵਰਤਿਆ ਵੀ ਦੱਸੋ, ਮੈਂ ਉਹਨੂੰ ਕਿਹੜਾ ਫਾਂਸੀ ਲਾ ਦੂੰਗਾ ਤੇ ਜੇ ਅੱਜ ਕੋ ਵੀ ਜੇ ਅੱਜ ਮੈਂ ਕੋਈ ਪਰਚਾ ਵੀ ਕਰ ਦੇਣਾ, ਕੱਲ੍ਹ ਨੂੰ ਜ਼ਮਾਨਤ ਤੇ ਬਾਹਰ ਫੇਰ ਆ ਜੂਗਾ, ਤੁਰ ਫੇਰ ਮੌਜ ਨਾਲ ਫਿਰੂਗਾ ਤੁਰਦਾ ਉਹ।
ਹੂੰ। ਹੂੰ।
ਵੀ ਫਿਰ ਤਾਂ ਇਹ ਡਿਪਟੀ ਸਾਹਿਬ ਨੂੰ ਇਹ ਚਾਹੀਦਾ ਹੈ ਵੀ ਉਹਨੇ ਜ਼ਮਾਨਤ ਕਰ ਦਿਓ, ਕੱਲ੍ਹ ਨੂੰ ਕਿਹੜਾ ਮੂਹਰੇ ਆਵੇ, ਉਹਨੂੰ ਕਿ ਲੱਤ ਲੱਤ ਲੰਘੀ ਜਾਓ, ਫਿਰ ਇਹੀ ਵੀਰ ਹੈ ਪੁਲਿਸ ਦਾ।
ਹੂੰ। ਹੂੰ।
ਕਿਉਂਕਿ ਪੁਲਿਸ ਦੀ ਸਖਤਾਈ, ਜੇ ਪੁਲਿਸ ਚਾਹੇ, ਪੁਲਿਸ ਕੋਲੇ ਬਹੁਤ ਪਾਵਰ ਹੁੰਦੀ ਹੈ।
ਹੂੰ। ਬਿਲਕੁਲ।
ਕਿਉਂਕਿ ਜਿਹਦਾ ਮਰ ਜਾਂਦਾ ਦੁੱਖ ਉਹਨੂੰ ਹੁੰਦਾ, ਜਿਹਦਾ ਦੂਜੇ ਨੂੰ ਦੁੱਖ ਉਹਨਾਂ ਨਹੀਂ ਹੁੰਦਾ, ਕਿਉਂਕਿ ਪੁਲਿਸ ਨੂੰ ਉਹਨਾਂ ਦੁੱਖ ਨਹੀਂ ਹੁੰਦਾ।
ਹੂੰ।
ਪੁਲਿਸ ਦਾ ਕਹਿੰਦੀ ਵੀ ਇਹੋ ਜਿਹਾ ਕੰਮ ਹੋਵੇ ਸਾਨੂੰ ਚਾਚ ਲੜਵਾਉਣ।
ਹੂੰ।
ਇਹ ਪੁਲਿਸਾਂ ਦਾ ਇਹੋ ਜਿਹੇ ਕੰਮ ਹੁੰਦੇ ਆ, ਇਸ ਕਰਕੇ ਪੁਲਿਸ ਆ ਕਿਹੜੀ ਇਹ ਵੀ ਕਿਹੜੀ ਗਰੀਬ ਦਾ ਅਮੀਰੇ ਤੇ ਹੋਲਟ ਚੱਲਦੀ ਹੈ ਤੇ ਅਮੀਰ ਦੇ ਪੱਖ 'ਚ ਚੱਲਦੀ ਹੈ। ਇਸ ਕਰਕੇ ਕਿਹੜਾ ਪੁਲਿਸ ਦਾ ਵੀਰਨ ਸਹੀ ਨਹੀਂ ਰਿਹਾ ਤੇ ਸਾਡੀਆਂ ਜਥੇਬੰਦੀਆਂ ਇਹ ਸਿੱਧੂਪੁਰ ਦਾ ਅਸੀਂ ਕ੍ਰਾਂਤੀਕਾਰੀ ਵਾਲੇ ਖੜੇ ਹਾਂ, ਹੋਰ ਵੀ ਜਥੇਬੰਦੀਆਂ ਖੜੀਆਂ ਤੇ ਕੋਈ ਨਹੀਂ, ਜਿਵੇਂ ਘਰ ਦੇ ਕਹਿਣਗੇ ਤੇ ਕਮੇਟੀਆਂ ਵੀ ਖੜੀਆਂ, ਉਵੇਂ ਨਿਬੜਿਆ ਜਾਊਗਾ।
ਹੂੰ। ਹੂੰ।
ਤੇ ਨਹੀਂ ਉਹਨਾਂ ਚਿਰ ਜਿਹੜੀ ਲਾਸ਼ ਹੈ ਇੱਥੇ ਪਈ ਰਹੂਗੀ ਤੇ ਜਿੰਨਾ ਚਿਰ ਮਰਜ਼ੀ ਸਾਨੂੰ ਕੋਈ ਪ੍ਰੋਗਰਾਮ ਕਰਨਾ ਕਰਾਂਗੇ।
ਹੂੰ। ਭਾਈ ਜੀ, ਤੁਸੀਂ ਅ, ਜਿਸ ਟਾਈਮ DSP ਸਾਹਿਬ ਆਏ ਨੇ ਇੱਥੇ, ਉਸ ਟਾਈਮ ਤੁਸੀਂ ਇੱਥੇ ਮੌਜੂਦ ਸੀ?
ਹਾਂਜੀ, ਆ ਮੌਜੂਦ ਆ ਅਸੀਂ, ਕਾਫੀ ਟਾਈਮ ਹੋ ਗਿਆ ਆਇਆ ਨੂੰ ਸਰ।
ਹੂੰ।
ਤੇ ਮਤਲਬ ਇਹ ਕਿ ਨਵਾਂ ਕੰਮ ਨਹੀਂ ਇਹਨਾਂ ਦਾ, ਤਾਂ ਦੂਜੇ ਤੀਜੇ ਦਾ ਹੈ।
ਹੂੰ।
ਦੂਜੇ ਤੀਜੇ ਕਿਤੇ ਉਧਰ ਸੁਣਦੇ ਆ ਖਬਰ, ਅੱਜ ਇੱਧਰ ਹੋਈ ਹੈ।
ਹੂੰ। ਹੂੰ।
ਵੇਖੋ ਵੀ ਲੈ ਕੇ ਕਿੱਥੋਂ ਆਇਆ ਘੜੀਸ ਕੇ, ਵੀ ਇੰਨੀ ਅਹ, ਅਣਗਹਿਲੀ, ਵੀ ਮਤਲਬ ਉਹਨਾਂ ਨੂੰ ਕੋਈ ਸ਼ਹਿ ਆ ਨਾ, ਪ੍ਰਸ਼ਾਸਨ ਦੀ ਸ਼ਹਿ ਆ ਕੋਈ, ਤਾਂ ਕਰਕੇ ਇੰਨੀ ਅਣਗਹਿਲੀ ਹੋਈ ਆ ਵੀ ਇੰਨ- ਇੰਨੀ ਵਾਟ ਬੰਦੇ ਨੂੰ ਖਿੱਚ ਕੇ ਲਿਆਉਣਾ, ਵੀ ਦੇਖਣਾ ਹੀ ਨਹੀਂ ਮਗਰ ਵੀ ਹੋਈ ਕੀ ਜਾਂਦਾ ਹੈ।
ਹੂੰ। ਹੂੰ। ਹੂੰ।
ਠੀਕ ਹੈ, ਇਹ ਵੇਖ ਲਓ ਵੀ ਇਹਨਾਂ ਦਾ ਤਾਂ ਹੁਣ ਜਮਾਂ ਉਹ ਦੀਵਾ ਗੁੱਲ ਵਾਲਾ ਕੰਮ ਹੋ ਗਿਆ।
ਬਿਲਕੁਲ।
ਕੱਲਾ ਬੱਚਾ ਹੈ, ਦੀਵਾ ਗੁੱਲ ਕਰਤਾ।
ਹੂੰ।
ਤੇ ਇਹਨਾਂ ਦੇ ਹਜੇ ਵੀ ਉਹ ਯਾਰ ਮਤਲਬ ਉਹਨਾਂ ਦੀ ਬੋਲੀ ਹੋਰ ਹੈ, ਇਹਨਾਂ ਦੇ ਪੱਖ 'ਚ ਤਾਂ ਹਜੇ ਤੱਕ ਗੱਲ ਹੀ ਨਹੀਂ ਕਰੀ।
ਹੂੰ ਹੂੰ
ਉਹ ਜਿਹੜਾ ਮੁੰਡਾ ਦਾਖਲ ਹੈ ਪਹਿਲਾਂ, ਉਹਦੇ ਬਾਰੇ ਉਹਨੇ ਆਉਣ ਸਾਰ, ਜਿਹੜਾ ਮਾਲਕ ਹੈ ਆਉਣ ਸਾਰ ਉਹਨੇ ਐ ਨਹੀਂ ਪੁੱਛਿਆ ਵੀ ਮੁੰਡਾ ਦੂਜਾ ਕਿਵੇਂ ਹੈ।
ਹੂੰ ਹੂੰ
ਉਹ ਹੋਰ ਹੀ ਗੱਲਾਂ ਟਾਲ ਮਟੋਲਿਆਂ 'ਚ ਲਾਈ ਜਾਂਦਾ।
ਹੂੰ
ਠੀਕ ਹੈ, ਇਹੀ ਗੱਲਾਂ ਹੁਣ ਪ੍ਰਸ਼ਾਸਨ ਹਜੇ ਵੀ ਉਹਨਾਂ ਦੇ ਹੱਕ 'ਚ ਭੁਗਤੀ ਜਾਂਦਾ, ਹਜੇ ਵੀ ਵੀ ਉਹਨਾਂ ਨੂੰ ਸਾਹਮਣੇ ਦਿਸੀ ਜਾਂਦਾ ਵੀ ਆਹ ਲਾਸ਼ ਪਈ ਹੈ, ਇਹਦੇ ਨਾਲ ਆਹ ਕੁਛ ਹੋਇਆ, ਹਜੇ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ ਹੂੰ ਹੂੰ
ਤੇ ਜਿੱਥੋਂ ਤੱਕ ਵੀ ਮਤਲਬ ਇਹਨਾਂ ਦੇ ਪਰਿਵਾਰ ਦੀ ਸਾਨੂੰ ਮਦਦ ਕਰਨੀ ਪਈ ਕਰਾਂਗੇ, ਜਿੰਨਾ ਚਿਰ ਵੀ ਸਾਨੂੰ ਬੈਠਣਾ ਪਿਆ ਬੈਠਾਂਗੇ, ਕੋਈ ਗੱਲ ਨਹੀਂ, ਇਨਸਾਫ ਇਹਨਾਂ ਨੂੰ ਦਵਾ ਕੇ ਰਹਾਂਗੇ।
ਹੂੰ
ਇਹਨਾਂ ਦਾ ਤਾਂ ਤੀਜੇ ਦਿਨ ਦਾ ਕੰਮ ਹੈ।
ਹੂੰ
ਠੀਕ ਹੈ, ਵੀ ਮਤਲਬ ਇਹਨਾਂ ਨੂੰ ਜੇ ਮਾੜਾ ਮੋਟਾ ਅੱਜ ਨਾ ਇਹਨਾਂ ਨੂੰ ਕੋਈ ਸੇਕ ਲੱਗਿਆ ਤੇ ਕੱਲ ਨੂੰ ਇਹ ਤਾਂ ਸੜਕ ਤੇ ਤੁਰਨ ਹੀ ਨਹੀਂ ਦੇਣਾ ਕਿਸੇ ਨੂੰ ਇਹਨਾਂ ਨੇ।
ਬਾਕੀ ਇੱਕ
ਮਤਲਬ ਇਹ ਸੜਕ ਤੇ ਆਉਂਦਾ ਤਾਂ ਸੜਕ ਤੇ ਹੀ ਸੀ ਕੋਈ, ਹੋਇਆ ਐ ਥੋੜੀ ਸੀਗਾ ਵੀ ਠੀਕ ਹੈ।
ਸੜਕ ਤੇ ਸੀ। ਹੂੰ
ਤੇ ਇਹਦੇ ਨਾਲ ਹਾਲ ਵੇਖੀ ਆਇਆ, ਉਹ ਕਿੱਥੋਂ ਲਿਆਇਆ ਘੜੀਸ ਕੇ, ਹਾਂ ਡੇਢ ਸੌ ਫੁੱਟ ਨੂੰ ਆਪਾਂ ਦੇਖਦੇ ਆ ਵੀ ਕਿੱਥੋਂ ਲਿਆਇਆ ਘੜੀਸ ਕੇ।
ਲਗਭਗ ਡੇਢ ਸੌ ਫੁੱਟ ਦੇ ਕਰੀਬ ਘੜੀਸ ਕੇ ਲਿਆ। ਹੂੰ
ਵੀ ਮਤਲਬ ਇੰਨੀ ਅਣਗਹਿਲੀ ਕਰਨੀ, ਇਹ ਕੋਈ ਇਹਨਾਂ ਨੂੰ ਹੋ ਹੋ ਸਕਦਾ ਵੀ ਇੱਥੋਂ ਕੋਈ ਮਾੜੀ ਮੋਟੀ ਸਪੋਰਟ ਹੋਵੇ ਵੀ ਆਹ ਕੁਛ ਕਰੀ ਚਲੋ ਤੁਸੀਂ।
ਹੂੰ ਹੂੰ ਕੀ
ਬਾਕੀ ਇੱਕ ਹੋਰ ਆ ਬਾਈ ਜੀ ਗੱਲ, ਇਹ ਕਿਹੜੀ ਇਹ ਟ੍ਰਿਪਲ ਨਾਈਨ ਡਰਾਈਵਰ ਹੈ, ਇਹਨਾਂ ਦੀ ਸਾਰਿਆਂ ਦੀ ਡਾਕਟਰੀ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹ ਜਦੋਂ ਟ੍ਰਿਪਲ ਤੇ ਜਾਂਦੇ ਆ, ਇਹਨਾਂ ਨੂੰ ਕੋਈ ਟੀਮ ਲੱਗੇ ਇੱਥੇ, ਪੁਲਿਸ ਲਾਵੇ ਜਾਂ ਡਾਕਟਰੀ ਹੋਵੇ, ਕਿਉਂਕਿ ਨਸ਼ਾ ਖਾ ਕੇ ਚਲਾਉਂਦੇ ਆ।
ਹੂੰ ਹੂੰ
ਇਹ ਜਮਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਸੜਕ ਦੇ ਵਿਚਾਲੇ ਜਾਂਦੇ ਆ ਕਿੰਨੀ ਤੇ ਜਾਂਦੇ ਆ।
ਹੂੰ
ਇਹ ਨਸ਼ੇ ਨਾਲ ਸਾਰੀ ਦਿਹਾੜੀ ਦਿਨ ਰਾਤ ਚਲਾਉਂਦੇ ਆ, ਨਸ਼ਾ ਖਾਧੇ ਤੋਂ ਬਿਨਾਂ ਚਲਾਉਂਦੇ ਨਹੀਂ। ਇਸ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਕੀ ਕਰਨਾ ਕੀ ਨਹੀਂ ਕਰਨਾ। ਬਸ ਕਿਵੇਂ ਇੱਕ ਡਰਾਈਵਰੀ ਕਰਦਾ, ਕਿਵੇਂ ਬੁੱਥ ਲਈ ਜਾਂਦਾ, ਉਵੇਂ ਜਾਂਦੇ ਆ ਇਹ। ਇਸ ਕਰਕੇ ਡਾਕਟਰੀ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜਾ ਡਾਕਟਰੀ ਦੇ ਵਿੱਚ ਨਸ਼ਾ ਕਰਦਾ ਉਹਨੂੰ ਟ੍ਰਿਪਲ ਤੇ ਸੜਕ ਤੇ ਨਹੀਂ ਚੜਾਉਣ ਦਾ ਹੱਕ ਹੋਣਾ ਚਾਹੀਦਾ, ਕਿਉਂਕਿ ਅੱਜ ਇਹ ਮੁੰਡੇ ਦੀ ਮੌਤ ਹੋਈ, ਕਈ ਦਿਨ ਹੋ ਗਏ ਸਾਡੇ ਪਿੰਡ ਵੀ ਕੋਠੇ ਗੁਰੂ ਕੇ ਹੋ ਗਿਆ ਮਹੀਨਾ ਸਾਰਾ, ਉਹਦੇ ਵੀ ਟ੍ਰਿਪਲ ਨੇ ਇੱਕ ਮਾਰਤਾ ਸੀਗਾ।
ਹੂੰ
ਇਸ ਕਰਕੇ ਤਾਂ ਰੋਜ਼ ਹਾਸੇ ਕਰਦੇ ਆ, ਕਿਤੇ ਗੱਡੀ 'ਚ ਮਾਰਿਆ, ਕਿਤੇ ਟਰਾਲੀ 'ਚ ਮਾਰਿਆ।
ਹੂੰ
ਇਸ ਕਰਕੇ ਹੁਣ ਇਹਨਾਂ ਦੀ ਜਿਹੜੇ ਅਸੀਂ ਇੱਥੋਂ ਨਹੀਂ ਲੰਘਣ ਦੇਵਾਂਗੇ, ਕਿਉਂਕਿ ਪਿੰਡਾਂ ਨੂੰ ਦੱਸ ਕੇ ਜਾਵਾਂਗੇ ਵੀ ਤੁਸੀਂ ਤੇ ਟੀਮ ਲਾਓ, ਇਹਨਾਂ ਦੀ ਡਾਕਟਰੀ ਕਰੋ ਪਹਿਲਾਂ।
ਹੂੰ
ਜਿਹੜਾ ਨਸ਼ਾ ਖਾਂਦਾ ਅਸੀਂ ਵੇਖ ਲਿਆ, ਅਸੀਂ ਉਹਨੂੰ ਨਹੀਂ ਚੜ੍ਹਨ ਦੇਣਾ, ਕਿਉਂਕਿ ਸ਼ਰਾਬ ਵੀ ਪੀਂਦੇ ਆ, ਗੋਲੀਆਂ ਖਾ ਕੇ ਅੰਨੇ ਹੋ ਕੇ ਇਹ ਰੋਜ਼ ਚਲਾਉਂਦੇ ਆ। ਇਸ ਕਰਕੇ ਤਾਂ ਇਹ ਐਕਸੀਡੈਂਟ ਕਰਦੇ ਆ। ਹੁਣ ਮਾਲਕ ਨੇ ਤਾਂ ਆ ਕੇ ਇਹ ਨਹੀਂ ਪੁੱਛਿਆ, ਉਹ ਕਹਿੰਦਾ ਕਹਿੰਦਾ ਮਾਲਕ ਆ, ਬਿਲਕੁਲ ਦਾ ਮਾਲਕ ਨਹੀਂ ਉਹ, ਕਿਉਂਕਿ ਪਤਾ ਲੱਗ ਜਾਂਦਾ।
ਹੂੰ ਉਹ ਤਾਂ ਕਹਿੰਦੇ ਪਹਿਲਾਂ ਹੀ ਇੱਥੇ ਆਇਆ ਫਿਰਦਾ ਸੀ, ਪਹਿਲਾਂ ਇੱਥੋਂ ਹੀ ਗਿਆ।
ਹਾਂ ਪਹਿਲਾਂ ਫਿਰ ਕਿਉਂਕਿ ਪੁਲਿਸ ਦਾ ਸੀ ਚਾਰ ਪੰਜ ਘੰਟੇ ਮਾਲਕ ਨੂੰ ਆਉਣ ਲੱਗੇ, ਜੇ ਮਾਲਕ ਐਡੀ ਸੀ ਕਿਵੇਂ ਆ ਗਿਆ, ਕਿਉਂਕਿ ਪੁਲਿਸ ਦੀ ਇਹ ਵੀ ਗਿਣੀ ਮਿਥੀ ਗੱਲ ਹੈ।
ਹੂੰ
ਹੁਣ ਸਾਨੂੰ ਪਤਾ ਲੱਗ ਗਿਆ ਪੁਲਿਸ ਦੀ ਕੀ ਗਿਣੀ ਮਿਥੀ ਗੱਲ ਹੈ, ਜੋ ਮੀਡੀਆ ਤੇ ਨਹੀਂ ਦੱਸਣੀ ਚਾਹੀਦੀ ਕਿਉਂਕਿ ਕਈ ਵਾਰੀ ਗਲਤ ਹੋ ਜਾਂਦੀ ਹੈ।
ਹੂੰ ਹੂੰ
ਇਹ ਗਿਣੀ ਮਿਥੀ ਹੈ ਪੁਲਿਸ ਦੀ ਗੱਲ ਵੀ ਤੂੰ ਮਾਲਕ ਬਣ ਜਾ, ਹੇਠ ਤਾਂ ਹੋ ਜਾਊਗਾ ਕੋਈ ਨਾ ਕੋਈ।
ਹੂੰ ਹੂੰ
ਜੇ ਮਾਲਕ ਹੈ ਤਾਂ ਮਾਲਕਾਂ ਦੀਆਂ ਗੱਲਾਂ ਹੀ ਨਹੀਂ ਕਰੀਆਂ। ਮਾਲਕ ਆ ਕੇ ਪੁੱਛਦਾ ਵੀ ਚਲੋ ਇਹ ਤਾਂ ਮੌਤ ਹੋ ਗਈ, ਦੂਜਾ ਮੁੰਡਾ ਕਿਵੇਂ ਹੈ,
ਦੂਜਾ।
ਹੂੰ
ਉਹਦੇ ਵਾਸਤੇ ਇਲਾਜ ਵਾਸਤੇ ਕੀ ਕਰਿਆ, ਕੋਈ ਇਲਾਜ ਵਾਸਤੇ ਪੈਸੇ ਦੇ ਦੇਣੇ ਆ, ਚਲੋ ਉਹਦਾ ਉਹਦਾ ਨਿਬੇੜ ਕੇ ਇਹਦਾ ਇਹਦਾ ਵੀ ਨਿਬੜ ਜੂਗਾ।
ਹੂੰ ਇਹਦਾ ਨਹੀਂ।
ਇਸ ਕਰਕੇ ਪਰ ਕਿਹੜੀ ਪੁਲਿਸ ਹੈ ਤੇ ਮਾਲਕ ਇਹ ਬਣਾਉਟੀ ਬਣਾ ਕੇ ਪੁਲਿਸ ਲਿਆਈ ਹੈ ਸਾਨੂੰ।
ਹੂੰ
ਜਿੰਨਾ ਚਿਰ ਪੁਲਿਸ ਸਹੀ ਮਾਲਕ ਨੂੰ ਨਹੀਂ ਲਿਆਉਂਦੀ ਜਾਂ ਡਰਾਈਵਰ ਨੂੰ ਗ੍ਰਿਫਤਾਰ ਨਹੀਂ ਕਰਦੀ, ਉਹਨਾਂ ਚਿਰ ਅਸੀਂ ਘਰ ਵਾਲਿਆਂ ਦੇ ਸਹਿਮਤ ਨਾਲ ਜਿਵੇਂ ਘਰ ਵਾਲੇ ਕਹਿਣਗੇ ਬਾਕੀ ਉਵੇਂ ਕਰਾਂਗੇ, ਉਹਨਾਂ ਚਿਰ ਅਸੀਂ ਇੱਥੇ ਬੈਠੇ ਹਾਂ।
ਹੂੰ ਹੂੰ
ਭਾਵੇਂ ਕਿੰਨਾ ਚਿਰ ਮਰਜ਼ੀ ਸਾਨੂੰ ਬਹਿਣਾ ਪਵੇ। ਸਾਡੇ ਪਿੰਡ ਦੀਆਂ ਪੰਚਾਇਤ ਨਾਲ ਹੈ, ਹੋਰ ਆਂਢੀਆਂ ਗੁਆਂਢੀਆਂ ਪਿੰਡਾਂ ਦੀ ਪੰਚਾਇਤ ਨਾਲ ਸਾਨੂੰ ਸਹਿਯੋਗ ਬਹੁਤ ਹੈ। ਸਾਡੇ ਪਿੰਡ ਦੇ ਐਮ ਸੀ ਸਾਹਿਬ ਵੀ ਖੜੇ ਆ। ਤੇ ਇਸ ਕਿੰਨਾ ਚਿਰ ਸਾਰਾ ਫੈਸਲਾ ਨਹੀਂ ਹੋ ਜਾਂਦਾ ਉਹਨਾਂ ਚਿਰ ਅਸੀਂ ਇੱਥੇ ਬੈਠੇ, ਕਿੰਨਾ ਚਿਰ ਮਰਜ਼ੀ ਬਹਿਣਾ ਪਵੇ ਅਸੀਂ ਲੜਾਈ ਲੜਾਂਗੇ।
ਹੂੰ
ਤੇ ਬਾਕੀ ਜਿਵੇਂ ਘਰ ਵਾਲੇ ਕਹਿਣਗੇ ਅਸੀਂ ਘਰ ਵਾਲਿਆਂ ਦੇ ਨਾਲ ਸਹਿਮਤ ਹੋ ਕੇ ਚੱਲਾਂਗੇ। ਇਸ ਕਰਕੇ ਇਹੀ ਬੇਨਤੀ ਕਰਦੇ ਹਾਂ।
ਵੀ ਡਿਪਟੀ ਸਾਹਿਬ ਦਾ ਚੰਗਾ ਵੀਰਾ ਨਹੀਂ ਰਿਹਾ। ਉਸ ਕਰਕੇ ਅਸੀਂ ਸਾਨੂੰ ਅਫਸੋਸ ਹੈ ਵੀ ਉਹਨੇ ਆ ਕੇ ਹਾਲ ਚਾਲ ਨਹੀਂ ਪੁੱਛਿਆ ਵੀ ਕੀ ਬੱਚੇ ਹੈ ਇਹਦੇ, ਕੀ ਜਵਾਕ ਹੈ, ਕੀ ਪਰਿਵਾਰ ਹੈ, ਗਰੀਬ ਘਰ ਦਾ ਕਿ ਅਮੀਰ ਘਰ ਦਾ, ਕੀ ਇਹਦੇ ਕੋਲ ਰੋਟੀ ਦਾ ਸਾਧਨ ਹੈਗਾ, ਅੱਜ ਮਾਂ ਪਿਓ ਦੇ ਹੱਥ ਦਾ ਸੋਟੀ ਖੋਲੀ, ਉਹ ਕਿਵੇਂ ਆਸਰੇ ਤਰੂਗਾ।
ਹੂੰ ਹੂੰ ਕਿਹੜੇ
ਇਸ ਕਰਕੇ ਸਾਨੂੰ ਬਹੁਤ ਅਫਸੋਸ ਹੈ। ਅਸੀਂ ਅਫਸੋਸ ਦੀ ਗੱਲ ਕਰਦੇ ਹਾਂ ਵੀ ਇਹ ਇਹਦਾ ਸਹੀ ਫੈਸਲਾ ਹੋਣਾ ਚਾਹੀਦਾ, ਸਹੀ ਇਨਸਾਫ ਮਿਲਣਾ ਚਾਹੀਦਾ। ਜੇ ਸਹੀ ਇਨਸਾਫ ਨਹੀਂ ਮਿਲਦਾ ਸੀ ਉਹਨਾਂ ਚਿਰ ਬੈਠੇ ਹੀ ਰਹਾਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਸੋ ਇੱਥੇ ਇੱਕ ਵਾਰ ਫਿਰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਇਹ ਘਟਨਾ ਵਾਪਰਦੀ ਹੈ, ਘਟਨਾ ਵਾਪਰਨ ਤੋਂ ਬਾਅਦ ਇਹ ਗੱਲ ਬਿਲਕੁਲ ਅਸੀਂ ਸਪਸ਼ਟ ਤੌਰ ਤੇ ਦੱਸ ਦਿੰਦੇ ਹਾਂ ਕਿ ਸਭ ਤੋਂ ਪਹਿਲਾਂ ਜਦੋਂ ਇੱਥੇ ਐਸਐਚਓ ਦਿਲਬਾਗ ਸਿੰਘ ਪਹੁੰਚਦੇ ਨੇ, ਕੁਝ ਹੱਦ ਤੱਕ ਪਰਿਵਾਰ ਉਹਨਾਂ ਨੇ ਆਪਣੀ ਗੱਲ ਦੇ ਨਾਲ ਸਹਿਮਤ ਕਰ ਲਿਆ ਕਿ ਆਪਾਂ ਨੂੰ ਜਿਹੜੀ ਕਾਰਵਾਈ ਵਾਲੇ ਪਾਸੇ ਪੈਣਾ ਚਾਹੀਦਾ। ਪਰ ਜਦੋਂ ਇੱਥੇ DSP ਸਾਹਿਬ ਪਹੁੰਚਦੇ ਨੇ ਤੇ ਉਹਨਾਂ ਨੇ ਆਉਣ ਸਾਰ ਉਹਨਾਂ ਦਾ ਜਿਹੜਾ ਰਵੱਈਆ ਸੀਗਾ, ਉਹਨਾਂ ਦੇ ਜਿਹੜੇ ਸ਼ਬਦ ਸੀ, ਉਹਨਾਂ ਦੇ ਨਾਲ ਉਹ ਸ਼ਬਦਾਂ ਦੇ ਨਾਲ ਸਾਰੇ ਹੀ ਜਿਹੜੇ ਇੱਥੇ ਬੈਠੇ ਸੀ ਹਮਦਰਦੀ ਦੇ ਵਿੱਚ, ਉਹਨਾਂ ਸਾਰਿਆਂ ਨੂੰ ਇੰਨੀ ਠੇਸ ਪਹੁੰਚੀ ਕਿ ਉਹ ਇਸ ਮੌਤ ਦੇ ਇਨਸਾਫ ਨੂੰ ਲੈ ਕੇ ਇੱਥੇ ਲੰਬਾ ਸੰਘਰਸ਼ ਕਰਨ ਦੇ ਰੌਂ ਵਿੱਚ ਆ ਚੁੱਕੇ ਆ। ਸੋ ਜਿਸ ਤਰ੍ਹਾਂ ਜੇ ਜੇ ਮੀਡੀਆ ਇੱਥੇ ਪਹੁੰਚਦਾ ਤਾਂ ਮੀਡੀਆ ਦਾ ਕੰਮ ਹੈ ਕਿਸੇ ਘਟਨਾ ਜਾਂ ਜਿਹੜੀ ਹੈਗੀ ਉਹਨੂੰ ਦਿਖਾਉਣਾ, ਪਰ ਆਉਣ ਸਾਰ ਡਿਪਟੀ ਸਾਹਿਬ ਦਾ ਜਿਹੜਾ ਰਵੱਈਆ ਸੀਗਾ, ਆਉਣ ਸਾਰ ਪਹਿਲਾਂ ਉਹ ਪੱਤਰਕਾਰਾਂ ਨੂੰ ਕਹਿੰਦੇ ਨੇ ਕਿ ਤੁਸੀਂ ਇਹ ਫੋਟੋਆਂ ਕਿਉਂ ਖਿੱਚ ਰਹੇ ਹੈ, ਤੁਸੀਂ ਇਹ ਵੀਡੀਓ ਕਿਉਂ ਬਣਾ ਰਹੇ ਹੈ, ਕਿਉਂਕਿ ਉਹਦਾ ਇੱਕ ਉਹਦਾ ਜਿਹੜਾ ਹਲਕਾ ਹੈ ਉਹਦੀ ਆਪਦੀ ਜ਼ਿੰਮੇਵਾਰੀ ਹੈ। ਜੇ ਤੁਸੀਂ ਇੱਥੇ ਪਹੁੰਚੇ ਹੋ ਤਾਂ ਤੁਹਾਡੀ ਆਪਦੀ ਜ਼ਿੰਮੇਵਾਰੀ ਹੈ ਤੇ ਮੇਰੀ ਆਪਦੀ ਜ਼ਿੰਮੇਵਾਰੀ ਹੈ। ਇਹ ਜਿਹੜੇ ਇੱਥੇ ਜਿਹੜੀਆਂ ਯੂਨੀਅਨਾਂ ਪਹੁੰਚੀਆਂ ਉਹ ਇਨਸਾਫ ਦੀ ਖਾਤਰ ਪਹੁੰਚੀਆਂ ਤੇ ਅੱਜ ਜਿਹੜਾ ਪੁਲਿਸ ਦਾ ਰਵੱਈਆ ਉਹ ਅੱਜ ਸਾਰਿਆਂ ਦੇ ਸਾਹਮਣੇ ਹੈ ਕਿ ਇਸ ਤੇ ਇੱਕ ਜਿਹੜੇ ਨੌਜਵਾਨ ਦੀ ਮੌਤ ਹੋ ਜਾਂਦੀ ਤੇ ਉਹਦੇ ਪੱਖ ਵਿੱਚ ਖੜਨ ਦੀ ਬਜਾਏ ਅੱਜ ਜਿਹੜੀ ਪੁਲਿਸ ਹੈ ਉਹ ਕਿਸੇ ਦੇ ਹੱਕ ਵਿੱਚ ਭੁਗਤਦੀ ਨਜ਼ਰ ਆ ਰਹੀ ਹੈ। ਸੋ ਬੇਹੱਦ ਮੰਦਭਾਗਾ ਜਿਹੜਾ ਬਾਘਾ ਪੁਰਾਣਾ DSP ਦਾ ਰਵੱਈਆ ਜਿਹੜਾ ਉਹ ਰਿਹਾ। ਉਹ ਤੁਸੀਂ ਜਿਹੜੇ ਜਿਹੜੇ ਇੱਥੇ ਨਮਾਉਂਦੇ ਨੁਮਾਇੰਦੇ ਪਹੁੰਚੇ ਨੇ ਵੱਖ-ਵੱਖ ਯੂਨੀਅਨਾਂ ਦੇ ਕੋਠਾ ਗੁਰੂ ਤੋਂ, ਉਹਨਾਂ ਦੇ ਮੂੰਹੋਂ ਵੀ ਸੁਣ ਚੁੱਕੇ ਹਾਂ ਕਿ ਕਿਸ ਤਰ੍ਹਾਂ ਦਾ DSP ਬਾਘਾ ਪੁਰਾਣਾ ਦਾ ਰਵੱਈਆ ਰਿਹਾ। ਸੋ ਜਿਹੜੀ ਅਗਲੀ ਰਣਨੀਤੀ ਹੈ, ਇੱਕ ਵਾਰੀ ਅਸੀਂ ਜਿਹੜੇ ਹੈਗੇ ਆ ਆਗੂ ਬੈਠੇ ਨੇ ਉਹਨਾਂ ਤੋਂ ਪੁੱਛ ਲੈਨੇ ਕਿ ਅਗਲਾ ਕੀ ਜਿਹੜਾ ਹੈਗਾ ਰੂਪਰੇਖਾ ਹੈ।
ਅਗਲਾ ਅਸੀਂ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਮੈਂ ਜ਼ਿਲ੍ਹੇ ਦਾ ਵਾਈਸ ਸਕੱਤਰ ਹਾਂ ਤੇ ਸਾਨੂੰ ਪਹਿਲਾਂ ਤਾਂ ਵੈਸੇ ਬਹੁਤ ਦੁੱਖ ਦੀ ਗੱਲ ਹੋਈ ਹੈ ਵੀ ਜਿਹੜਾ ਇਹ ਐਕਸੀਡੈਂਟ ਦੁਰਘਟਨਾ ਹੋਈ ਆ, ਟਰੱਕ ਵਾਲੇ ਦੀ ਟਿੱਪਰ ਵਾਲੇ ਦੀ ਅਣਗਹਿਲੀ ਨਾਲ ਹੋਈ ਹੈ।
ਜੀ। ਜੀ ਜੀ ਹੂੰ
ਤੇ ਜਦੋਂ ਅਸੀਂ ਪੁਲਿਸ ਤੋਂ ਆਸ ਲੈ ਕੇ ਇੱਥੇ ਆਏ ਵੀ ਚਲੋ ਪੁਲਿਸ ਤੋਂ ਅਸੀਂ ਕਾਰਵਾਈ ਕਰਾਉਣੇ ਆ, ਤੇ ਜਦੋਂ ਗਾਹਾਂ ਪੁਲਿਸ ਦਾ ਵਤੀਰਾ ਦੇਖਿਆ ਉਹ ਅਤ ਨਿੰਦਣਯੋਗ ਸੀਗਾ।
ਹੂੰ ਹਾਂ, ਹੂੰ ਜੀ।
ਪਹਿਲਾਂ ਤਾਂ ਸਾਨੂੰ ਇੱਥੇ ਐਸਐਚਓ ਸਾਹਿਬ ਦਿਲਬਾਗ ਸਿੰਘ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰ ਦਿੰਦੇ ਆ ਤੇ ਡੈੱਡ ਬੋਡੀ ਨੂੰ ਆਪਾਂ ਹਸਪੀਟਲ ਲੈ ਜਾਂਦੇ ਹਾਂ।
ਹੂੰ ਹੂੰ ਜੀ।
ਇਹ ਜਿਹੜਾ ਦੁੱਖ ਸਾਨੂੰ ਹੋਰ ਵੀ ਹੋਇਆ ਬਹੁਤ ਜ਼ਿਆਦਾ ਜਦੋਂ ਇੱਥੋਂ ਬਾਘਾ ਪੁਰਾਣਾ ਏਰੀਏ ਦੇ ਡਿਪਟੀ ਸਾਹਿਬ ਆਏ ਤਾਂ ਉਹਨਾਂ ਨੇ ਦੁੱਖ ਪ੍ਰਗਟਾਉਣ ਦੀ ਥਾਂ ਪਹਿਲਾਂ ਆਉਣ ਸਾਰ ਇੱਥੇ ਜਿਹੜੇ ਵੀਰ ਵੀਡੀਓ ਬਣਾ ਰਹੇ ਸੀ ਪੱਤਰਕਾਰ ਸਾਹਿਬ, ਉਹਨਾਂ ਨੂੰ ਬਹੁਤ ਲਫ਼ਜ਼ ਮਾੜੇ ਕਹੇ।
ਹੂੰ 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 ਜੀ।
ਕਹਿੰਦੇ ਯਾਰ ਤੁਸੀਂ ਐਵੇਂ ਇੱਥੇ ਫੋਟੋ ਖਿੱਚਣ ਆ ਜਾਂਦੇ ਆ, ਜਿਵੇਂ ਕੋਈ ਚਾਅ ਨਾ ਆਉਂਦਾ ਹੁੰਦਾ।
ਹੂੰ ਚਾਅ ਨਾ ਆਉਂਦਾ ਹੁੰਦਾ। ਹਾਲਾਂਕਿ ਇਹ ਇਹ ਦੁਖਦਾਈ ਘਟਨਾ।
ਹਾਲਾਂਕਿ ਇਹ ਜਿਹੜੀ ਦੁਰਘਟਨਾ ਬਹੁਤ ਦੁੱਖ ਵਾਲੀ ਆ।
ਜੀ।
ਅਗਲੇ ਦਾ ਪੁੱਤ ਆ ਜਿਹੜਾ ਗੱਭਰੂ, ਜਿਹੜਾ ਕਿ ਇਹਨਾਂ ਦੇ ਮਾਂ ਪਿਓ ਦੀ ਡੰਗੋਰੀ ਬਣਨੀ ਸੀ ਜਿਹਨੇ ਅੱਗੇ ਜਾ ਕੇ, ਉਹ ਸਦਾ ਲਈ ਚਲਿਆ ਗਿਆ।
ਹੂੰ ਹੂੰ ਜੀ ਜੀ ਹੂੰ
ਤੇ ਉਹਦੇ ਉਲਟ ਆ ਕੇ ਕਹਿੰਦੇ ਅਸੀਂ ਕੀ ਉਹਨੂੰ ਫਾਂਸੀ ਲਾ ਦਿਆਂਗੇ।
ਹੂੰ
ਇਹ ਡਿਪਟੀ ਸਾਹਿਬ ਬੋਲਦੇ ਆ।
ਜੀ।
ਜੇ ਇਹ ਪੁਲਿਸ ਇਹੋ ਜਿਹੀਆਂ ਕਾਰਵਾਈਆਂ ਤੇ ਰੋਕ ਨਹੀਂ ਲਾਉਂਦੀ ਤਾਂ ਇਹ ਫਾਂਸੀ ਲਾਉਣ ਦੀ ਬਜਾਏ ਤੇ ਇੱਥੋਂ ਦਾ ਜਿਹੜਾ ਟਿੱਪਰ ਮਹਿਕਮਾ ਸਾਰਾ ਇਹਦਾ ਲੋਕਾਂ ਨੂੰ ਲਤਰ ਲਤਰ ਨਿੱਤ ਲੰਘੂਗਾ।
ਹੂੰ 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 ਜੀ।
ਕੋਈ ਇਹ ਪਹਿਲੀ ਘਟਨਾ ਨਹੀਂ, ਇਹ ਤਾਂ ਇਸ ਤੋਂ ਪਹਿਲਾਂ ਸਾਡੇ ਕੋਠਾ ਗੁਰੂ ਕੇ ਹੋਈ ਆ।
ਜੀ। ਹੂੰ
ਉਸ ਤੋਂ ਪਹਿਲਾਂ ਇੱਕ ਜਲਾਲ ਕੋਲੇ ਵੀ ਇਹਨਾਂ ਨੇ ਜਿੰਨੀਆਂ ਪੁਲੀਆਂ, ਜਿਹੜੀਆਂ ਸਾਡੀਆਂ ਸੜਕਾਂ, ਉਹ ਇੰਨੀਆਂ ਬੇਹੱਦ ਤੋੜਤੀਆਂ ਕਿ ਇਹਨਾਂ ਨੂੰ ਇੱਥੇ ਮੈਨੂੰ ਤਾਂ ਲੱਗਦਾ ਨਹੀਂ ਵੀ ਇੱਥੋਂ ਦੀ ਜਿਹੜੀ ਪੰਜਾਬ ਗੌਰਮੈਂਟ ਆ ਵੀ ਇਹਨਾਂ ਵੱਲ ਕੋਈ ਧਿਆਨ ਦੇ ਰਹੀ ਆ।
ਹੂੰ ਹੂੰ ਜੀ।
ਜਿਹੜੀਆਂ ਟਰ ਜਿਹੜੀਆਂ ਸਾਡੇ ਟੈਕਸਾਂ ਨਾਲ ਇੱਥੋਂ ਸਾਡੇ ਪੰਜਾਬ ਦੀਆਂ ਲਿੰਕ ਸੜਕਾਂ ਬਣੀਆਂ, ਉਹ ਤੋੜਨ 'ਚ ਇਹ ਭਾਗੀਦਾਰ ਆ।
ਹੂੰ ਹੂੰ
ਤੇ ਜਿਹੜੇ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਉਹ ਵੀ ਸਾਡੀ ਸਰਕਾਰ ਵੀ ਕੋਲ ਜ਼ਿੰਮੇਵਾਰ ਆ। ਪੁਲਿਸ ਦਾ ਹੈ ਹੀ ਹੈ, ਕਿਉਂਕਿ ਪੁਲਿਸ ਦਾ ਵਤੀਰਾ ਹੀ ਹਮੇਸ਼ਾ ਚੋਰ ਨਾਲ ਰਿਹਾ ਰਲ ਕੇ, ਕਿਉਂਕਿ ਮਦਈ ਤੋਂ ਤਾਂ ਇਹਨਾਂ ਨੂੰ ਪੈਸੇ ਮਿਲਣੇ ਨਹੀਂ ਹੁੰਦੇ, ਹਮੇਸ਼ਾ ਚੋਰ ਤੋਂ ਹੀ ਪੈਸੇ ਲੈ ਕੇ ਤੇ ਮਦਈ ਤੇ ਦਬਾਅ ਬਣਾ ਦਿੰਦੀ ਆ।
ਹੂੰ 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 ਹੂੰ
ਜਿਹੜੇ ਅਸੀਂ ਭੋਲੇ ਕਿਸਾਨ ਆ ਜਾਂ ਮਜ਼ਦੂਰ ਆ, ਸਾਨੂੰ ਵੈਸੇ ਕਾਨੂੰਨ ਬਾਰੇ ਕੋਈ ਬਾਹਲਾ ਗਿਆਨ ਨਾ ਹੋਣ ਕਰਕੇ ਅਸੀਂ ਇਹਨਾਂ ਦੀ ਚੁਗਲ 'ਚ ਫਸ ਜਾਂਦੇ ਹਾਂ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਬੀਕੇਯੂ ਕ੍ਰਾਂਤੀਕਾਰੀ ਵੱਲੋਂ, ਸਾਡੇ ਸਿੱਧੂਪੁਰ ਵਾਲੇ ਸਾਥੀ ਬੈਠੇ ਆ, ਸਾਡੇ ਕੋਠਾ ਗੁਰੂ ਦੇ ਸਾਰਾ ਸਮੂਹ ਇੱਥੇ ਲੋਕ ਹੈ, ਜਾਂ ਇੱਥੋਂ ਦੇ ਸਾਡੇ ਪਤਵੰਤ ਦੀ ਪੰਚਾਇਤ ਹੈ, ਜਾਂ ਇੱਥੋਂ ਚੀਤੇ ਪਿੰਡ ਦੀ ਪੰਚਾਇਤ ਹੈ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦੇ ਸਹਿਯੋਗ ਨਾਲ ਅਸੀਂ ਜੇ ਸਾਨੂੰ ਇੱਥੇ ਇਨਸਾਫ ਨਹੀਂ ਮਿਲਦਾ ਤਾਂ ਆਉਣ ਵਾਲੇ ਅਸੀਂ ਜਿਹੜੀ ਹਾਈਵੇ ਆ ਵੱਡੀ ਸੜਕ, ਉਹ ਵੀ ਜਾਮ ਕਰਾਂਗੇ।
ਹੂੰ ਹੂੰ ਜੀ ਜੀ। ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜਿਹੜੀ ਇਨਸਾਫ ਦੀ ਅ, ਉਡੀਕ ਦੇ ਵਿੱਚ ਜਿਹੜੇ ਪਰਿਵਾਰ ਹੈ ਜਾਂ ਜਥੇਬੰਦੀਆਂ ਬੈਠੀਆਂ ਹੈ, ਜੇ ਇਨਸਾਫ ਨਹੀਂ ਮਿਲਦਾ ਤਾਂ ਜਿਹੜਾ ਅਗਲਾ ਉਹਨਾਂ ਨੇ ਆਪਦਾ ਸੰਘਰਸ਼ ਦੀ ਰੂਪਰੇਖਾ ਦੱਸੀ ਹੈ। ਤੋ ਇੱਥੇ ਇਹ ਵੀ ਦੱਸਿਆ ਵੀ ਜਿਹੜੀਆਂ ਤਹਿਸ ਨਹਿਸ ਕਰਤੀਆਂ ਸੜਕਾਂ ਅ, ਵੀ ਇਹਨਾਂ ਟਿੱਪਰਾਂ ਦੇ ਕਾਰਨ ਹੋਈਆਂ। ਉੱਥੇ ਅ, ਜਿਹੜੀਆਂ ਘਟਨਾਵਾਂ, ਸੜਕਾਂ ਬਣ ਸਕਦੀਆਂ ਦੁਬਾਰਾ, ਪਰ ਜਿਹੜਾ ਜਿਹੜੇ ਘਰ ਦਾ ਚਿਰਾਗ ਅੱਜ ਬੁਝ ਗਿਆ ਹੈ, ਉਹ ਸ਼ਾਇਦ ਕਦੇ ਨਾ ਜਾਗੇ। ਸੋ ਜਿਹੜਾ ਬੇਹੱਦ ਅ, ਮਾੜਾ ਅ, ਸਮਾਂ ਹੈ ਪਰਿਵਾਰ ਤੇ, ਜਿੱਥੇ ਜਿਹੜੀ ਪੁਲਿਸ ਨੂੰ ਆ ਕੇ ਉਸ ਪਰਿਵਾਰ ਦੇ ਨਾਲ ਹਮਦਰਦੀ ਜਤਾਉਣੀ ਚਾਹੀਦੀ ਸੀ, ਪਰ ਅੱਜ ਪੁਲਿਸ ਦੇ ਉਹਨਾਂ ਲਫ਼ਜ਼ਾਂ ਕਾਰਨ ਪਰਿਵਾਰ ਦੇ ਅ, ਜਿਹੜਾ ਹੈਗਾ ਜ਼ਖਮਾਂ ਦੇ ਉੱਤੇ ਹੋਰ ਜਿਹੜੇ ਜ਼ਖਮ ਡੂੰਘੇ ਹੋਏ ਹੈ। ਸੋ ਅ, ਜਿਹੜੀ ਵਾਰ-ਵਾਰ ਆਗੂ ਹੈ ਜਿਹੜੇ ਉਹ ਨਿੰਦਾ ਕਰ ਰਹੇ ਹੈ ਅ, ਪੁਲਿਸ ਦੇ ਵਤੀਰੇ ਦੀ।